ਰੈਡੀ ਮੈਡੀਕਲ ਕਾਲਜ ਦੇ ਉਸ ਵਿਭਾਗ ਕੋਲੋਂ ਲੰਘਦਿਆਂ, ਜਿੱਥੇ ਕਿ ਮਰੇ ਹੋਏ ਵਿਅਕਤੀਆਂ ਦੁਆਰਾ ਸਵੈ-ਇੱਛਾ ਅਨੁਸਾਰ ਆਪਣਾ ਸਰੀਰ ਖੋਜ ਕਾਰਜਾਂ ਲਈ ਦਿੱਤਾ ਜਾਂਦਾ ਹੈ, ਨੂੰ ਨਿਹਾਰ ਰਿਹਾ ਸਾਂ ਤਾਂ ਉਸ ਸਮੇਂ ਇੱਕੋ ਵਾਰ ਕਈ ਗੱਲਾਂ ਮੇਰੇ ਜ਼ਿਹਨ ਵਿੱਚ ਘੁੰਮ ਗਈਆਂ ਸਨ ਡੰਡੀ। ਮਾਸੀ ਬਲਬੀਰ ਕੌਰ ਭਾਵੇਂ ਅੱਖਰ ਗਿਆਨ ਤੋਂ ਕੋਰੀ ਸੀ, ਪਰ ਨਾਇਬ ਸੂਬੇਦਾਰ ਦੀ ਪਤਨੀ ਹੋਣ ਸਦਕਾ ਪੰਜਾਬੀ ਵਿੱਚ ਆਪਣੇ ਦਸਤਖ਼ਤ ਕਰਨੇ ਪਤਾ ਨੀ ਕਿਵੇਂ ਸਿੱਖ ਗਈ ਸੀ ਡੰਡੀ। ਮੈਂ ਹੈਰਾਨ ਸਾਂ ਕਿ ਜਿਹੜਾ ਕੰਮ ਪੜ੍ਹੇ ਲਿਖੇ ਵੀ ਨਹੀਂ ਸੀ ਕਰਦੇ, ਉਹ ਮਾਸੀ ਅਨਪੜ੍ਹ ਹੋਣ ਦੇ ਬਾਵਜੂਦ ਕਿਵੇਂ ਕਰ ਗਈ? ਉਹ ਸੀ ਉਸ ਵੱਲੋਂ ਆਪਣੇ ਵਾਰਸਾਂ ਨੂੰ ਕਹਿਣਾ ਕਿ ਮੇਰੀ ਮੌਤ ਤੋਂ ਬਾਅਦ ਮੇਰਾ ਮ੍ਰਿਤਕ ਸਰੀਰ ਮੈਡੀਕਲ ਕਾਲਜ ਨੂੰ ਖੋਜ ਕਾਰਜਾਂ ਲਈ ਦੇ ਦੇਣਾ, ਤਾਂ ਜੋ ਮੈਡੀਕਲ ਦੀ ਪੜ੍ਹਾਈ ਕਰਨ ਵਾਲੇ ਬੱਚੇ ਹੋਰ ਨਵੀਆਂ-ਨਵੀਆਂ ਖੋਜਾਂ ਕਰ ਸਕਣ ਡੰਡੀ। ਇੱਕ ਹੋਰ ਗੱਲ ਜੋ ਉਹ ਅਕਸਰ ਕਹਿੰਦੀ ਰਹਿੰਦੀ ਸੀ ਕਿ ਮੈਡੀਕਲ ਕਾਲਜ ਨੂੰ ਦਾਨ ਕੀਤਾ ਗਿਆ ਮ੍ਰਿਤਕ ਸਰੀਰ ਪੰਜ-ਛੇ ਮਹੀਨੇ ਬਾਅਦ ਤੱਕ ਵੀ ਜਿੰਦਾ ਰਹਿੰਦਾ ਹੈ ਡੰਡੀ। ਜੇ ਸਰੀਰ ਦਾ ਕੋਈ ਅੰਗ ਕਿਸੇ ਤੰਦਰੁਸਤ ਵਿਅਕਤੀ ਦੇ ਲੱਗ ਗਿਆ ਤਾਂ ਉਹ ਹੋਰ ਵੀ ਜ਼ਿਆਦਾ ਸਮੇਂ ਤੱਕ ਜਿਉਂਦਾ ਰਹਿੰਦਾ ਹੈ ਡੰਡੀ। ਮੈਨੂੰ ਉਹ ਦਿਨ ਵੀ ਯਾਦ ਆ ਰਿਹਾ ਸੀ ਜਦ ਫਿੱਕੀਆਂ ਅਤੇ ਨਿੱਕੀਆਂ-ਨਿੱਕੀਆਂ ਬੂਟੀਆਂ ਵਾਲੇ ਕੱਪੜਿਆਂ ਵਿੱਚ ਲਪੇਟੀ ਗਈ ਲਾਸ਼ ਨੂੰ ਪਿੰਡੋਂ ਫੁੱਲਾਂ ਅਤੇ ਗੁਬਾਰਿਆਂ ਨਾਲ ਸ਼ਿੰਗਾਰੀ ਹੋਈ ਗੱਡੀ ਵਿੱਚ ਲਿਆਂਦਾ ਗਿਆ ਸੀ ਡੰਡੀ। ਰੈਡੀ ਮੈਡੀਕਲ ਕਾਲਜ ਵਿੱਚ ਖੁੱਲ੍ਹੇ ਕਮਰੇ ਵਿੱਚ ਮਾਸੀ ਦੇ ਨੰਗੇ ਪਏ ਮੂੰਹ ਨੂੰ ਕਈ ਵਾਰ ਤੱਕ ਕੇ ਉਦਾਸ ਮਨ ਨਾਲ ਸਭ ਆਪੋ-ਆਪਣੇ ਘਰਾਂ ਨੂੰ ਪਰਤ ਗਏ ਸਨ ਡੰਡੀ। ਇੱਕ ਦਿਨ ਅਚਾਨਕ ਬੇਟੀ ਜਸ਼ਨ ਨੇ ਮੈਥੋਂ ਪੁੱਛ ਲਿਆ ਕਿ ਤੁਹਾਡੀਆਂ ਮਾਸੀਆਂ ਕਿੰਨੀਆਂ ਹਨ?
ਮੈਂ ਦੱਸਿਆ ਕਿ ਮੇਰੀਆਂ ਪੰਜ ਮਾਸੀਆਂ ਅਤੇ ਪੰਜ ਹੀ ਭੂਆ ਹਨ ਡੰਡੀ। ਪਰ ਤੁਹਾਡੀ ਪੀੜ੍ਹੀ ਵਿੱਚ ਸਕੀਆਂ ਮਾਸੀਆਂ ਨਹੀਂ ਹੋਣਗੀਆਂ ਡੰਡੀ। ਜ਼ਮਾਨਾ ਕਾਫ਼ੀ ਬਦਲ ਗਿਆ ਹੈ। ਜਿਨ੍ਹਾਂ ਘਰਾਂ ਵਿੱਚ ਪਹਿਲਾ ਬੱਚਾ ਲੜਕਾ ਪੈਦਾ ਹੋ ਜਾਂਦਾ ਹੈ, ਉਹ ਮਾਪੇ ਦੂਜਾ ਬੱਚਾ ਲੈਣ ਦੀ ਇੱਛਾ ਹੀ ਨਹੀਂ ਰੱਖਦੇ ਡੰਡੀ। ਅਜਿਹੇ ਪਰਿਵਾਰਾਂ ਵਿੱਚ ਭੈਣ, ਭੂਆ, ਮਾਸੀ ਵਰਗੇ ਪਵਿੱਤਰ ਰਿਸ਼ਤੇ ਨਹੀਂ ਥਿਆਉਣੇ ਡੰਡੀ। ਪਰਿਵਾਰ ਛੋਟਾ ਹੋਣ ਕਾਰਨ ਬੱਚਿਆਂ ਨੂੰ ਸਕੇ ਭੈਣ ਭਰਾ ਨਹੀਂ ਲੱਭ ਰਹੇ ਡੰਡੀ। ਮਾਸੀ ਨੂੰ ਤਰਸਣਗੇ ਵਾਲੀ ਸਥਿਤੀ ਸਾਹਮਣੇ ਹੈ ਡੰਡੀ। ਪਰ ਮਾਸੀ ਮੇਰੀ ਮਾਸੀ ਬਲਵੀਰ ਕੌਰ ਸਿੱਖਿਆ ਨੂੰ ਪਿਆਰ ਕਰਨ ਵਾਲੀ ਸ਼ਖ਼ਸੀਅਤ ਸੀ ਡੰਡੀ। ਉਹ ਸਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਵਿੱਚੋਂ ਪੜ੍ਹਦੇ ਮੁੰਡੇ ਕੁੜੀਆਂ ਦੀ ਪੜ੍ਹਾਈ ਬਾਰੇ ਅਕਸਰ ਪੁੱਛਦੀ ਰਹਿੰਦੀ ਸੀ ਡੰਡੀ। ਜਦ ਕੋਈ ਫੇਲ੍ਹ ਹੋ ਜਾਂਦਾ ਤਾਂ ਉਹ ਦਿਲੋਂ ਉਦਾਸ ਹੋ ਕੇ ਪਿਆਰ ਨਾਲ ਮਿੱਠਾ ਮਿੱਠਾ ਝਿੜਕਦੀ ਅਤੇ ਪਾਸ ਹੋਣ ਵਾਲਿਆਂ ਨੂੰ ਸਲਾਹੁੰਦੀ ਨਾ ਥੱਕਦੀ ਡੰਡੀ। ਉਸ ਦੇ ਆਪਣੇ ਬੱਚੇ ਚੰਗੇ ਪੜ੍ਹੇ ਲਿਖੇ ਹਨ ਅਤੇ ਸਰਕਾਰੀ ਨੌਕਰੀਆਂ ਕਰਦੇ ਹਨ ਡੰਡੀ। ਮਹਿਸੂਸ ਕਰਦਾ ਹਾਂ ਕਿ ਅਕਾਦਮਿਕ ਪੱਖੋਂ ਜੇਕਰ ਮੇਰੇ ਕੋਲ ਚਾਰ ਪੰਜ ਮਾਸਟਰ ਡਿਗਰੀਆਂ ਹਨ ਤਾਂ ਇਸ ਪਿੱਛੇ ਵੀ ਮਾਸੀ ਦੀ ਪ੍ਰੇਰਨਾ ਅਤੇ ਹੱਲਾਸ਼ੇਰੀ ਲੁਕੀ ਹੋਈ ਹੈ ਡੰਡੀ। ਸੱਚੀਂ।